शहीदों की चिताओं पे लगेंगे हर बरस मेले, वतन पे मर मिटने वालों का बाकी यही निशान होगा। Punjab ਦੀ ਧਾਰਮਿਕ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ Punjab State War Heroes Memorial ਅਤੇ ਮਿਊਜ਼ੀਅਮ ਆਪਣੇ ਆਪ ਵਿੱਚ ਇੱਕ ਲਾਸਾਨੀ ਯਾਦਗਾਰ ਬਣਾਈ ਗਈ ਹੈ। ਲਗਭਗ 130 ਕਰੋੜ ਦੀ ਲਾਗਤ ਨਾਲ ਬਣੀ ਇਹ ਯਾਦਗਾਰ ਸਾਨੂੰ ਆਪਣੇ ਦੇਸ਼ ਦੇ ਮਹਾਨ ਯੋਧਿਆਂ ਅਤੇ ਸੂਰਵੀਰਾਂ ਦੀ ਕੁਰਬਾਨੀ ਯਾਦ ਦਿਵਾਉਂਦੀ ਹੈ। ਇਸ ਇਮਾਰਤ ਵਿੱਚ ਦੁਸ਼ਮਣਾਂ ਨਾਲ ਲੋਹਾ ਲੈਂਦਿਆਂ ਸ਼ਹੀਦੀ ਦਾ ਜਾਮ ਪੀ ਗਏ 3500 ਫੌਜੀ ਜਵਾਨਾਂ ਦੇ ਨਾਂ ਅਤੇ ਉਹਨਾਂ ਦੀ ਬਹਾਦਰੀ ਨੂੰ ਦਰਸਾਉਂਦੀ ਹੋਈ 54 ਟਨ ਭਾਰੀ ਅਤੇ ਏਸ਼ੀਆ ਦੀ ਸਭ ਤੋਂ ਉੱਚੀ ਤਲਵਾਰ ਸਥਾਪਿਤ ਕੀਤੀ ਗਈ ਹੈ। ਤਲਵਾਰ ਦੇ ਮੁੱਠੇ ਚਾਰ ਸ਼ੇਰਾਂ ਦੇ ਮੂੰਹ ਨਾਲ ਬਣਾਏ ਗਏ ਹਨ ਅਤੇ ਇਸ ਉੱਤੇ ਮੀਨਾਕਾਰੀ ਵੀ ਕੀਤੀ ਗਈ ਹੈ, ਜੋ ਕਿ ਆਪਣੇ ਆਪ ਵਿੱਚ ਇੱਕ ਖਿੱਚ ਦਾ ਕੇਂਦਰ ਵੀ ਬਣਦੀ ਹੈ। ਯਾਦਗਾਰ ਵਿੱਚ 8 ਗੈਲਰੀਆਂ ਸਥਾਪਿਤ ਕੀਤੀਆਂ ਗਈਆਂ ਹਨ, ਜਿਨ੍ਹਾਂ ਵਿੱਚ ਕੰਧਾਂ ਉੱਤੇ ਪੇਂਟਿੰਗਸ, ਇਲੈਕਟ੍ਰੋਨਿਕ ਸਕਰੀਨਾਂ ਅਤੇ ਬੁੱਤ ਉਸਾਰ ਕੇ ਪੰਜਾਬੀ ਯੋਧਿਆਂ ਵੱਲੋਂ ਕੀਤੇ ਗਏ ਕਾਰਨਾਮਿਆਂ ਨੂੰ ਬਾਖੂਬੀ ਦਰਸਾਇਆ ਗਿਆ ਹੈ। ਫੌਜੀ ਜਵਾਨਾਂ ਤੋਂ ਇਲਾਵਾ ਇਹਨਾਂ ਗੈਲਰੀਆਂ ਵਿੱਚ Punjab ਦੇ ਮਹਾਨ ਸੂਰਵੀਰ ਸਿੰਘਾਂ, ਯੋਧਿਆਂ ਅਤੇ ਜਰਨੈਲਾਂ ਦੇ ਇਤਿਹਾਸ ਨੂੰ ਵੀ ਸਾਂਭਣ ਦਾ ਯਤਨ ਕੀਤਾ ਗਿਆ ਹੈ। ਆਓ ਹੁਣ ਤੁਹਾਨੂੰ ਉਹਨਾਂ ਟੈਂਕਾਂ ਤੋਂ ਜਾਣੂ ਕਰਵਾਈਏ ਜੋ ਦੁਸ਼ਮਣਾਂ ਤੋਂ ਖੋਹੇ ਗਏ ਸੀ ਜਾਂ ਜਿਨ੍ਹਾਂ ਨੇ ਦੁਸ਼ਮਣਾਂ ਦੀਆਂ ਧੱਜੀਆਂ ਉਡਾਈਆਂ ਸੀ। ਇਹ ਪੈਂਟਨ ਟੈਂਕ ਹੈ ਜੋ ਖੇਮਕਰਨ ਖੇਤਰ ਵਿੱਚ ਦੁਸ਼ਮਣਾਂ ਨਾਲ ਲੜਦਿਆਂ ਸਾਡੇ ਬਹਾਦਰ ਫੌਜੀਆਂ ਨੇ ਖੋਹ ਲਿਆ ਸੀ। ਇਹ ਅਮਰੀਕਾ ਦਾ ਬਣਿਆ ਸ਼ੈਰਮਨ ਟੈਂਕ ਹੈ ਜੋ ਬਰਕੀ ਦੀ ਲੜਾਈ ਸਮੇਂ ਪਾਕਿਸਤਾਨ ਫੌਜ ਕੋਲੋਂ ਸਾਡੇ ਬਹਾਦਰ ਫੌਜੀਆਂ ਨੇ ਖੋਹ ਲਿਆ ਸੀ। ਅਤੇ ਇਹ ਹੈ ਭਾਰਤ ਦਾ ਬਣਿਆ ਸੈਂਚੂਰੀਅਨ ਟੈਂਕ, ਜਿਸ ਨੇ ਦੁਸ਼ਮਣ ਫੌਜਾਂ ਨੂੰ ਭਾਜੜਾਂ ਪਾ ਦਿੱਤੀਆਂ ਸਨ। ਇਸ ਤੋਂ ਇਲਾਵਾ ਰੂਸ ਦਾ ਬਣਿਆ ਮਿਗ 23 ਜਹਾਜ਼ ਵੀ ਇਸ ਯਾਦਗਾਰ ਦਾ ਸ਼ਿੰਗਾਰ ਬਣਿਆ ਹੈ। ਇਹ ਮੈਮੋਰੀਅਲ ਜਿੱਥੇ ਸੂਰਵੀਰ ਸੈਨਿਕਾਂ ਦੀ ਬਹਾਦਰੀ ਨੂੰ ਲੋਕ ਮਨਾਂ ਵਿੱਚ ਚਿੱਤਰੇਗੀ, ਉੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਟੂਰਿਜ਼ਮ ਨੂੰ ਵੀ ਵੱਡਾ ਹੁੰਗਾਰਾ ਮਿਲੇਗਾ। ਨਿਰਸੰਦੇਹ Punjab ਸਰਕਾਰ ਵੱਲੋਂ ਉਸਾਰੀ ਗਈ ਇਹ ਯਾਦਗਾਰ ਬਾ ਕਮਾਲ ਹੈ। ਆਓ ਅਸੀਂ ਆਪਣੇ ਬੱਚਿਆਂ ਨੂੰ ਇਸ ਯਾਦਗਾਰ ਦੇ ਦਰਸ਼ਨ ਕਰਵਾਈਏ ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਸਾਡੇ ਬਹਾਦਰ ਸੈਨਿਕਾਂ ਦੇ ਇਤਿਹਾਸ ਤੋਂ ਜਾਣੂ ਹੋ ਸਕੇ।